ਦੇਖੋ, ਮੇਰਾ ਪਿੰਡ ਹੈ। ਮੈਂ ਜਿਹੜੀ ਇਹ ਯਾਤਰਾ ਹੈ, ਪਹਿਲੇ ਆਪਣੇ ਮੰਦਿਰ ਔਰ ਅ, ਸ਼੍ਰੀ ਬਾਠ ਸਾਹਿਬ ਬਾਠ ਸਾਹਿਬ ਗੁਰਦੁਆਰਾ ਤੋਂ ਸ਼ੁਰੂ ਕੀਤੀ ਸੀ। ਅੱਜ ਆਪਣੇ ਪਿੰਡ ਪਿੰਡ ਨੂੰ ਵੀ ਅਸੀਂ ਮੰਦਿਰ ਹੀ ਸਮਝਦੇ ਆ। ਆਪਣੇ ਪਿੰਡ ਤੋਂ ਇਹ ਯਾਤਰਾ ਜਿਹੜੀ ਹੈ ਉਹ ਮੈਂ ਖਤਮ ਕੀਤੀ ਹੈ ਔਰ ਇਮੋਸ਼ਨਲ ਹੋ ਆਪਣੇ ਹੈ ਸਾਰੇ ਆਪਣੇ ਦਿਲ ਦੀਆਂ ਗੱਲਾਂ ਕੁਝ ਕਰਕੇ, ਇਸ ਕਰਕੇ ਇਮੋਸ਼ਨਲ ਹੋਣਾ ਪੈ ਜਾਂਦਾ ਹੈ। ਔਰ ਕੁਝ ਚੀਜ਼ਾਂ ਦਿਲ 'ਚ ਅ, ਆਪਣੇ ਦਿਲ 'ਚ ਸੀਗੀਆਂ, ਉਹ ਮੈਂ ਆਪਣੇ ਪਰਿਵਾਰ ਨਾਲ ਗੱਲਾਂ ਬਾਤਾਂ ਕੀਤੀਆਂ ਵੀ ਹੈ। ਸਰ, ਲੋਕਾਂ ਨੂੰ ਤੇ ਮੈਂ, ਪਿੰਡ ਦੇ ਲੋਕ ਨੇ ਮੇਰੇ ਮੇਰੇ ਆਪਣੇ ਭੈਣ ਭਰਾ, ਮਾਂ-ਬਾਪ ਸਾਰੇ ਨੇ, ਇਹਨਾਂ ਨੂੰ ਅਪੀਲ ਇਹੀ ਹੈ ਕਿ ਅਸੀਂ ਇਕਜੁੱਟ ਰਹੀਏ, ਮਿਲ ਕੇ ਰਹੀਏ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਕਈ ਵਾਰੀ ਜਨਸਭਾ ਨੂੰ ਸੰਬੋਧਿਤ ਕੀਤਾ ਹੈ।
ਪਹਿਲਾਂ ਤਾਂ ਮੇਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੇਖੋ, ਸਾਡੇ ਪਿੰਡ ਵਿੱਚ ਮੁੰਨਾ ਜੀ ਔਰ ਪਵਨ ਜੀ ਖੜੇ ਆ, ਇਹਨਾਂ ਨੂੰ ਵੋਟਾਂ ਵੱਧ ਚੜ੍ਹ ਕੇ ਪਾਓ ਔਰ ਜਿਤਾਓ।
ਸੰਬੋਧਿਤ ਕੀਤਾ ਗਿਆ ਹੈ।
ਅੱਜ ਅ, ਚੋਣਾਂ ਦਾ ਅ, ਪ੍ਰਚਾਰ ਦਾ ਆਖਰੀ ਦਿਨ ਸੀਗਾ ਤੇ ਇਹ ਇੰਨੇ ਦਿਨਾਂ ਵਿੱਚ ਅਸੀਂ ਅ, ਆਪਣੇ ਪਿੰਡ ਇੱਕ ਵੀ ਵਾਰ ਨਾ ਡੋਰ ਟੂ ਡੋਰ ਗਏ, ਨਾ ਕੋਈ ਪ੍ਰਚਾਰ ਕੀਤਾ। ਲੇਕਿਨ ਅ, ਪਿੰਡ ਵੱਲੋਂ ਹੀ ਸਾਡੇ ਕੁਝ ਸਾਥੀਆਂ ਦਾ ਸੁਨੇਹਾ ਮਿਲਿਆ ਕਿ ਇੱਕ ਵਾਰੀ ਅ, ਸਾ- ਪਿੰਡ ਵਾਲਿਆਂ ਨੂੰ ਰੂਬਰੂ ਹੋਣਾ ਚਾਹੀਦਾ। ਤੇ ਇਸ ਲਈ ਅ, ਇੱਕ ਛੋਟੇ ਜਿਹੇ ਸੱਦੇ ਤੇ ਕੋਈ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਸੁਨੇਹਾ ਲਾਇਆ ਪਿੰਡ ਵਾਲਿਆਂ ਨੂੰ, ਤਾਂ ਵੀ ਤੁਸੀਂ ਦੇਖਦੇ ਹੋ ਵੀ ਲਗਭਗ ਪੂਰੇ ਪਿੰਡ ਪਿੰਡ ਦੇ ਲੋਕੀ ਹਰ ਘਰੋਂ, ਹ- ਹਰ ਜਗ੍ਹਾ ਤੋਂ ਜਿਹੜੇ ਸਾਡੇ ਪਿੰਡ ਵਾਲੇ ਆਏ ਆ ਤੇ ਆ ਮੈਂ ਇਹਨਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ। ਔਰ ਅਸੀਂ ਇੱਕ ਹੀ ਅਪੀਲ ਕੀਤੀ ਹੈ ਵੀ ਤੁਹਾਡੇ ਬੱਚੇ ਇਲੈਕਸ਼ਨ ਤੇ ਖੜੇ ਆ ਦੋਨੇ, ਇਹਨਾਂ ਨੂੰ ਆਪਣਾ ਆਸ਼ੀਰਵਾਦ ਦਿਓ। ਔਰ ਸਾਨੂੰ ਇਹ ਵੀ ਪਤਾ ਵੀ ਜੇ ਅਸੀਂ ਨਾ ਵੀ ਕਹੀਏ, ਇਹਨਾਂ ਨੇ ਵੋਟਾਂ ਕਿਤੇ ਨਹੀਂ ਪਾਣੀਆਂ। ਅਹ ਇਹਨਾਂ ਨੂੰ ਵੀ ਪਤਾ ਵੀ ਪਿੰਡ ਦੇ ਮੁੰਡੇ ਆ, ਜੇ ਇਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ ਤਾਂ ਵਧੀਆ ਪਿੰਡ ਲਈ ਹੀ ਅ, ਵਧੀਆ ਕਰਨਗੇ ਔਰ ਇਸ ਹਲਕੇ ਲਈ ਵਧੀਆ ਕਰਨਗੇ।
ਮੈਂ ਇੱਕ ਵਾਰ ਫੇਰ ਤੁਹਾਡੇ ਚੈਨਲ ਦੇ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਲੋਕਾਂ ਨੇ ਸਾਨੂੰ ਬਹੁਤ ਪਿਆਰ ਦਿੱਤਾ ਇਲੈਕਸ਼ਨਾਂ ਦੇ ਵਿੱਚ। ਜਿੱਥੇ ਵੀ ਆਪਾਂ ਕੰਪੇਨ ਗਏ ਗਏ ਆ ਜਾਂ ਡੋਰ ਟੂ ਡੋਰ ਕਹਿ ਲਓ ਤੁਸੀਂ ਜਾਂ ਲੋਕਾਂ ਨਾਲ ਨੁੱਕੜ ਮੀਟਿੰਗਾਂ ਕਹਿ ਲਓ, ਲੋਕਾਂ ਨੇ ਸਾਨੂੰ ਬਹੁਤ ਹੁੰਗਾਰਾ ਵੀ ਦਿੱਤਾ ਹੈ। ਔਰ ਮੈਂ ਫਿਰ ਇਹੀ ਬੇਨਤੀ ਕਰਾਂਗਾ ਕਿ ਚੌਦਾਂ ਤਰੀਕ ਨੂੰ ਆਉਣ ਵਾਲੀਆਂ ਵੋਟਾਂ ਵਾਲੇ ਦਿਨ ਵੱਧ ਚੜ੍ਹ ਕੇ VOTING ਕਰੋ ਔਰ ਆਮ ਆਦਮੀ ਪਾਰਟੀ ਦੇ ਹੱਕ 'ਚ ਵੋਟਾਂ ਕਰੋ। ਜੇ ਤੁਸੀਂ ਆਪਣੇ ਬੱਚਿਆਂ ਦੀ, ਆਪਣੇ ਆਉਣ ਵਾਲੇ ਸਮੇਂ ਲਈ ਡਿਵੈਲਪਮੈਂਟ ਚਾਹੁੰਦੇ ਹੋ ਤੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਸੀਟਾਂ ਪਾ ਕੇ ਉਹਨਾਂ ਨੂੰ ਜੇਤੂ ਕਰਾਰ ਕਰੋ। ਸਾਡੇ ਪਵਨ ਭਾਜੀ, ਜੋ ਕਿ ਬਲਾਕ ਸੰਮਤੀ ਦੇ ਮੈਂਬਰ ਨੇ, ਔਰ ਸਾਡੇ ਭੁਪਿੰਦਰ ਸਿੰਘ ਠਾਕੁਰ ਮੁੰਨਾ ਜੀ, ਜੋ ਕਿ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਤੇ ਖੜੇ ਆ ਗਰੋਟਾ ਬਲਾਕ ਤੋਂ, ਜ਼ਿਆਦਾ ਤੋਂ ਜ਼ਿਆਦਾ VOTING ਕਰਕੇ ਇਹਨਾਂ ਨੂੰ ਜੇਤੂ ਕਰਾਰ ਕਰੋ ਔਰ ਮੰਤਰੀ ਸਾਹਿਬ ਜੀ ਦੀ ਝੋਲੀ ਦੇ ਵਿੱਚ ਸੀਟਾਂ ਪਾਓ।
ਅਹ ਸਭ ਤੋਂ ਪਹਿਲਾਂ ਤੇ ਲੱਕੀ ਸਰੋਜ ਜੀ, ਮੈਂ ਪਿੰਡ ਕਟਾਰੁਚੱਕ ਵਿੱਚ ਤੁਹਾਡੇ ਆਉਣ ਦਾ ਜੀ ਆਇਆਂ ਕਰਦਾ, ਤੁਹਾਨੂੰ ਤੁਹਾਡਾ ਨਿੱਘਾ ਸਵਾਗਤ ਕਰਦਾ। ਔਰ ਰਹੀ ਦੂਜੀ ਗੱਲ ਕਿ ਆਮ ਆਦਮੀ ਪਾਰਟੀ ਨੇ ਜਿਸ ਵੀ ਕੈਂਡੀਡੇਟ ਤੇ, ਠਾਕੁਰ ਭੁਪਿੰਦਰ ਸਿੰਘ ਉਰਫ ਮੁੰਨਾ ਜੀ ਉੱਤੇ ਜੋ ਉਹਨਾਂ ਨੇ ਭਰੋਸਾ ਜਤਾਇਆ, ਮੈਂ ਕਹਿੰਦਾ ਉਹ ਅਹ, ਬਿਲਕੁਲ ਹੀ ਇੱਕ ਕਾਬਲੇ ਤਾਰੀਫ ਹੈ। ਉਹ ਜਿਸ ਤਰ੍ਹਾਂ ਦੇ ਸ਼ਖਸ ਨੇ, ਇੱਕ ਸੋਸ਼ਲ ਵਰਕਰ ਔਰ ਨਿਹਾਇਤ ਹੀ ਇਮਾਨਦਾਰ ਅ, ਉਹ ਸ਼ਖਸ ਨੇ। ਔਰ ਮੈਂ ਅ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਅਪੀਲ ਕਰਾਂਗਾ ਪੂਰੀ ਜਨਤਾ ਨੂੰ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਸਾਡੇ ਅ, ਦੋਨਾਂ ਹੀ ਕੈਂਡੀਡੇਟਾਂ ਉੱਤੇ, ਅ, ਠਾਕੁਰ ਭੁਪਿੰਦਰ ਸਿੰਘ ਉਰਫ ਮੁੰਨਾ ਜੀ ਔਰ ਪਵਨ ਕੁਮਾਰ ਜੀ, ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨਾਂ ਨੂੰ ਵਿਜੇ ਬਣਾਓ ਔਰ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਇਹ ਸੀਟ ਅ, ਜਾਣੀ ਚਾਹੀਦੀ ਆ। ਤੁਹਾਡਾ ਬਹੁਤ ਬਹੁਤ ਸਵਾਗਤ।